ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਅੱਜ ਸਿੰਘ ਜੀ ਚੜ ਗਿਆ ਆਪਣਾ ਟਾਵਰ ਤੇ ਅਰ ਉਸ ਕੱਟ ਕੇ ਇਹਨਾਂ ਨੇ ਆਪਣਾ ਜਿਹੜਾ ਮੇਲਾ ਲਾਇਆ ਇੱਥੇ ਪ੍ਰਸ਼ਾਸਨ ਨੇ ਇਜਾਜ਼ਤ ਦਿੱਤੀ ਓਥੇ ਡੀਜੇ ਲੱਗੀ ਜਾਂਦੇ ਇੱਕ ਪਾਸੇ ਸੀਦੀ ਦਿਹਾੜੇ ਚੱਲਦੇ ਆ ਇੱਕ ਪਾਸੇ ਸੀਦੀ ਦਿਹਾੜੇ ਚੱਲਦੇ ਆ ਵੇਖੋ ਜੀ ਟਾਵਰ ਦੇ ਉੱਤੇ ਚੜੇ ਆ ਤਾਂ ਜਾਣ ਦਾ ਕੋਈ ਰਸਤਾ ਨਹੀਂ ਉਹ ਜਿੜਾਲੇ ਬੈਠੇ ਆ ਹੁਣ ਜਿੰਨੇ ਕੋਈ ਬੰਦ ਨਹੀਂ ਕਰਦਾ ਇਹ ਜਿਹੜਾ ਮੇਲਾ ਲਾਇਆ ਇੱਥੇ ਸਰਕਾਰ ਨੇ ਉਹਨੇ ਕੋ ਥੱਲੇ ਨਹੀਂ ਉਤਰਨਾਗਾ ਮਹਾਰਾਜਾ ਕਿਰਪਾ ਕਰੀ ਬਸ ਡੋਲਣ ਨਾ ਦੇ ਮਹਾਰਾਜ ਸੜਕ ਤੋਂ ਇਹਨਾਂ ਦਾ ਮੇਲਾ ਬੰਦ ਕਰਾਉਣਾ ਜਿਹੜਾ ਉੱਥੇ ਲਾਇਆ ਆਈ ਇਹਨਾਂ ਨੇ ਇਹ ਮੇਲਾ ਜਿੰਨੀ ਕਰ ਚੱਲੂਗਾ ਉਨੀ ਕਰ ਸਾਡੇ ਦਿਲ ਬਹੁਤ ਦੁਖੀ ਜਾਂਦੇ ਆ ਇੱਕ ਪਾਸੇ ਡੀਜੇ ਲਾਈ ਬੈਠੇ ਇੱਕ ਪਾਸੇ ਤਰ੍ਹਾਂ ਤਰ੍ਹਾਂ ਦੇ ਗਾਣੇ ਲਾ ਕੇ ਗੰਦੇ ਉੱਥੇ ਨਾਲ ਉੱਥੇ ਆਪਣਾ ਪ੍ਰਸ਼ਾਸਨ ਇਹਨਾਂ ਨੂੰ ਦਿੱਤੀ ਆਪਣੀ ਇਜਾਜ਼ਤ ਉਹ ਫਿਰ ਅਸੀਂ ਹੁਣ ਜਾਂ ਤਾਂ ਸ਼ਹੀਦੀ ਪਾਵਾਂਗੇ ਤੇ ਜਾਂ ਫਿਰ ਇਹ ਮੇਲਾ ਬੰਦ ਕਰਨਗੇ ਇੰਨੀ ਕਾ ਮੇਰਾ ਭਰਾ ਹੁਣ ਵੀਡੀਓ ਸ਼ੇਅਰ ਕਰ ਦਿਓ ਇਹ ਨਾ ਹੋਵੇ ਤੁਸੀਂ ਵੀਡੀਓ ਸ਼ੇਅਰ ਨਾ ਕਰੇ ਲੋਕਾਂ ਤੱਕ ਗੱਲ ਨਾ ਪਹੁੰਚੇ ਸਰਕਾਰ ਤੱਕ ਗੱਲ ਨਾ ਪਹੁੰਚੇ ਜੇ ਤਾਂ ਮੇਲਾ ਬੰਦ ਕਰ ਦੇਣਗੇ ਫਿਰ ਤਾਂ ਥੱਲੇ ਆ ਜਾਵਾਂਗੇ ਨਹੀਂ ਤਾਂ ਫਿਰ ਉੱਤੇ ਹੀ ਰੱਖਾਂਗੇ ਜਿੰਨੇ ਇੱਕ ਮਹਾਰਾਜ ਰੱਖੂਗਾ ਇਹ ਮੇਲਾ ਇਹ ਬੰਦ ਕਰਨਾ ਪੈਣਾ ਜਿਹੜਾ ਸਾਡੇ ਇਹ ਸੀਨੇ ਦੇ ਉੱਤੇ ਤੁਸੀਂ ਪੇਪਰ ਲਾ ਜਾਣਾ ਇਹ ਨਹੀਂ ਲੱਗਣ ਨਹੀਂ ਦੇਣਾਗਾ ਇਹ ਹਜੇ ਖਾਲਸੇ ਗੁਰੂ ਕੇ ਜਿਉਂਦੇ ਆ ਕੋਈ ਮਾੜੀ ਮੋਟੀ ਗੱਲ ਨਹੀਂ ਆ ਸੰਗ ਟਾਵਰ ਤੇ ਚੜ ਗਿਆ ਮੇਰਾ ਭਰਾ ਇਹ ਸ਼ੇਅਰ ਕਰ ਦਿਓ ਹੈਨਾ ਤੁਹਾਨੂੰ ਹੋਰ ਕੋਈ ਨਹੀਂ ਕਹਿੰਦਾ ਲਾਈਕ ਕਮੈਂਟ ਕਰਨ ਨੂੰ ਸ਼ੇਅਰ ਕਰ ਦਿਓ ਮੇਰਾ ਭਰਾ ਤੇ ਜਿੰਨੇ ਜਿਹੜੇ ਸਰਕਾਰ ਇਹ ਬੰਦਨੀ ਕਰਾਉਂਦੀ ਕੀ ਆ ਜਿਹੜਾ ਮੇਲਾ ਲਾਇਆ ਇਹਨਾਂ ਨੇ ਉਹਨੇ ਕਰ ਥੱਲੇ ਨਹੀਂ ਆਉਂਦਾ ਹੁਣ ਥੱਲੇ ਤਾਂ ਮੇਰੀ ਪਾਸ ਜਾਂ ਤਾਂ ਮੇਰੀ ਇਹ ਮਿੱਟੀ ਚੋੱਕ ਕੇ ਲੈ ਜਾਣਗੇ ਤੇ ਜਿੰਨੇ ਕਰ ਬੰਦ ਨਹੀਂ ਹੁੰਦਾਗਾ ਇਹ ਨਹੀਂ ਵੀ ਮੈਨੂੰ ਥੱਲੇ ਉਮਲਾ ਲੈਣਗੇ ਸਰ ਇਹ ਇੱਕ ਸਵੇਰੇ ਅੱਜ ਅਰਲੀ ਮਾਰਨਿੰਗ 9:30 ਵਜੇ ਬੀਐਸਐਨਐਲ ਟਾਵਰ ਮੁੱਗਾ ਵਿਛਤ ਦਸਹਿਰਾ ਦੇ ਪੁਰਾਣੇ ਦਸਹਿਰਾ ਗਰਾਊਂਡ ਤੇ ਕਰਮਜੀਤ ਸਿੰਘ ਸਨ ਆਫ ਲਾਲ ਸਿੰਘ ਵਾਸੀ ਲੰਡੇ ਕੇ ਜਥੇਦਾਰ ਹੈ ਇਹ ਚੜ ਗਿਆ ਉੱਪਰ ਚੜ ਗਿਆ ਇਹ ਕਹਿੰਦਾ ਵੀ ਪ੍ਰੂਵਮੈਂਟ ਟਰਸਟ ਦਾ ਜਿਹੜਾ ਮੇਲਾ ਚੱਲ ਰਿਹਾ ਉਹਨੂੰ ਬੰਦ ਕਰਾਓ ਉਹ ਉਹ ਪ੍ਰੂਵਮੈਂਟ ਟਰਸਟ 'ਚ ਜਿਹੜਾ ਮੇਲਾ ਚੱਲ ਰਿਹਾ ਉਹਦੇ 'ਚ ਡੀਜੇ ਜਾਂ ਗੰਦੇ ਗਾਣੇ ਜਾਂ ਕੋਈ ਹੋਰ ਓਦਾਂ ਦੀਆਂ ਮੂਵਮੈਂਟ ਚੱਲ ਰਹੀ ਆ ਉਹ ਕਹਿੰਦੇ ਜੋ ਵੀ ਸ਼ੀਧੀ ਦਿਹਾੜੇ ਚੱਲ ਰਹੀ ਆ ਸੋਗ ਸਮਾਚਾਰ ਚੱਲਿਆ ਸੋਗ ਲਹਿਰ ਚੱਲ ਰਹੀ ਆ ਚਾਰ ਸਾਹਿਬ ਜਾਦੇ ਬਾਬਾ ਜੀ ਦੇ ਸ਼ੀਧ ਹੋਏ ਸੀਗੇ ਕਿਉਂਕਿ 28 ਤਰੀਕ ਤੱਕ ਇਹ ਪ੍ਰੋਗਰਾਮ ਚੱਲ ਰਿਹਾ ਤੇ ਉਸ ਨੂੰ ਜੋ ਵੀ ਜਸ਼ਨ ਮਨਾ ਰਹੇ ਆ ਉਹਨੂੰ ਬੰਦ ਕਰਾਓ ਮੇਰੀ ਮੰਗ ਇੱਕੋ ਹੀ ਆ ਕਹਿੰਦੇ ਵੀ ਜੋ ਵੀ ਪ੍ਰੋਮੋਟ ਟ੍ਰਸਟ ਚ ਹੈ ਮੇਲਾ ਚੱਲ ਰਿਹਾ ਉਹਨੂੰ ਬੰਦ ਕਰਾਓ ਫਿਰ ਉਸ ਤੋਂ ਬਾਅਦ ਮੈਂ نیچے ਆਉਂਗਾ ਪਰ ਅਸੀਂ ਜੀ ਸਾਹਿਬ ਦੀ ਦੀ ਮਨ ਜੋਗੇ ਅਸੀਂ ਸਾਹਿਬ ਦੀ ਬਦਲਤ ਮੈਂ ਇੱਥੇ ਉਹਨਾਂ ਨੂੰ ਸਮਝਾਉਣ ਆਏ ਆ ਅਸੀਂ ਪ੍ਰਸ਼ਾਸਨ ਸਾਰਾ ਕੋਸ਼ਿਸ਼ ਕਰ ਰਿਹਾ ਵੀ ਇਹਨਾਂ ਨੂੰ ਸਮਝਾ ਕੇ ਵਿਝਾ ਕੇ ਅਸੀਂ ਇਹਨਾਂ ਨੂੰ نیچے ਲੈ ਕੇ ਆਈਏ ਤੇ ਅਸੀਂ ਜੋ ਵੀ ਉੱਥੇ ਪ੍ਰੋਗਰਾਮ ਚੱਲ ਰਿਹਾ ਹੈ ਉਹਨੂੰ ਆਪਾਂ ਉੱਥੇ ਜਿਹੜਾ ਬੰਦ ਕਰਾਤਾ ਮਨਜੋਗ ਸਿੰਘ ਸਾਹਿਬ ਜੀ ਨਾਲ ਗੱਲਬਾਤ ਚੱ ਰਹੀ ਆ ਉਹ ਕਹਿੰਦੇ ਸਪੀਕਰ ਬੰਦ ਕਰਾਤੇ ਅਸੀਂ ਤੇ ਉਸ ਤੋਂ ਬਾਅਦ ਅਸੀਂ ਕੀਰਤਨ ਜਾਂ ਉੱਥੇ ਕੋਈ ਸਮਾਗਮ ਮਤਲਬ ਸਭਾਚਾਰ ਨੂੰ ਬੰਦ ਕਰਾ ਕੇ ਗੁਰਬਾਣੀ ਦਾ ਪ੍ਰੋਗਰਾਮ ਉੱਥੇ ਅਸੀਂ ਚਾਰਾ ਚਲਾ ਰਹੇ ਆ ਉਸ ਤੋਂ ਬਾਅਦ ਜਾਨੀ ਕਿ ਉਹ ਪ੍ਰੋਗਰਾਮ ਨੂੰ ਅਸੀਂ ਬੰਦ ਕਰਾ ਰਹੇ ਆ ਮਨਜੋਗ ਸਿੰਘ ਸਾਹਿਬ ਨੇ ਇਹ ਹੁਕਮ ਦਿੱਤਾ ਤੁਹਾਡੇ ਵੱਲੋਂ ਸਪੀਕਰ ਬੰਦ ਕਰਾਇਆ ਪਰੰਤੂ ਇੱਨਾ ਵੱਲੋਂ ਕਿਹਾ ਗਿਆ ਮੇਲਾ ਬੰਦ ਕਰਨ ਵਾਸਤੇ ਹਾਂ ਇਹ ਕਹਿ ਰਿਹਾ ਜੀ ਬੰਦ ਕਰਾਓ ਪਰ ਉਹ ਜੋ ਜੋ ਸਰਕਾਰ ਇਹਨਾਂ ਦੀ ਮਨਜ਼ੂਰੀ ਜੋ ਵੀ ਹੋਊਗੀ ਉਸੇ ਤਰ੍ਹਾਂ ਹੀ ਅਸੀਂ ਜੋ ਪ੍ਰਸ਼ਾਸਨ ਦੀ ਅਕੋਰਡਿੰਗ ਹੀ ਚੱਲਾਂਗੇ ਅਸੀਂ ਤੇ ਉਹਨੂੰ ਜਿਵੇਂ ਵੀ ਐਜਟੈਜ ਅਸੀਂ ਕੋਸ਼ਿਸ਼ ਕਰਦੇ ਆਂ ਵੀ ਉਹ ਜਿਹੜਾ ਡੀਜੇ ਵਗੈਰਾ ਉਹ ਬੰਦ ਕੀਤੇ ਜਾਣ ਟਾਵਰ ਦੇ ਉੱਪਰ ਕਿੰਨੇ ਨੇ ਜਿਹੜੇ ਵੀ ਅਸੀਂ ਟਾਵਰ ਉੱਪਰ ਇੱਕ ਜਾਣਾ ਚੜਿਆ ਹੋਇਆ ਜੀ ਇੱਕ ਉਹਦਾ ਸਾਥੀ ਕੋਈ ਨਾਲ ਆਇਆ ਉਹਨੂੰ ਸਮਝਾ ਕੇ ਵਿਝਾ ਕੇ ਉਹਨੂੰ ਨੀਚੇ ਲਿਆ ਰਹੇ ਆਂ ਅਸੀਂ ਤੇ ਉਹਨੂੰ ਅਸੀਂ ਵਿਸ਼ਵਾਸ ਦਿਵਾ ਰਹੇ ਆਂ ਵੀ ਇਹ ਅਸੀਂ ਪ੍ਰੋਗਰਾਮ ਜੋ ਵੀ ਆ ਇਹਨੂੰ ਬੰਦ ਕਰਾ ਰਹੇ ਆ ਅਸੀਂ ਜਲਦੀ ਤੋਂ ਜਲਦੀ ਮਾਨਯੋਗ ਐਸ.ਐਮ. ਸਾਹਿਬ ਹੁਕਮ ਦੇ ਰਹੇ ਆ ਸਪੀਕਰ ਵੀ ਬੰਦ ਕਰਾ ਰਹੇ ਆ ਤੇ ਉਹਨਾਂ ਨੂੰ ਜੋ ਵੀ ਡੀ.ਜ. ਚੜਿਆ ਉਹ ਵੀ ਬੰਦ ਕਰਾ ਰਹੇ ਆ